ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੀਰ ਬਣਾਵਾਂਗੇ। ਆ ਚੌਲ ਹੈ, ਅੱਧੇ ਤਾਂ ਥੋੜੇ ਚਿੱਟੇ ਹੈ ਤੇ ਥੋੜੇ ਜਿਹੇ ਪੀਲੇ ਹੈ ਜਿਹੜੇ, ਇਹ ਥੋੜੇ ਜਿਹੇ ਹੈਗੇ। ਦੋ ਤਰ੍ਹਾਂ ਦੇ ਚੌਲ ਹੈ ਇਹ, ਤੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਾਂਗੇ। ਪੀਲੇ ਥੋੜੇ ਹੈ ਤੇ ਦੂਜੇ ਚੌਲ ਜ਼ਿਆਦੇ ਹੈ। ਇਹਨਾਂ ਨੂੰ ਆਪਾਂ ਘੰਟਾ ਸਾਰਾ ਭਿਉਂ ਕੇ ਰੱਖਾਂਗੇ, ਫਿਰ ਆਪਾਂ ਦੋ ਵਾਰ ਪਾਣੀ ਕੱਢ ਦਿਆਂਗੇ ਇਹਦਾ, ਓਨਾ ਚਿਰ ਭਿੱਜੇ ਰਹਿਣਗੇ, ਨਾਲੇ ਪੋਲੇ ਹੋ ਜਾਣਗੇ। ਲਓ, ਘੰਟੇ ਦੇ ਨੇੜੇ ਹੋ ਗਿਆ, ਘੰਟਾ ਹੀ ਹੋ ਗਿਆ ਚੌਲ ਭਿੱਜੇ ਪਿਆਂ ਨੂੰ, ਕੁਛ ਪੋਲੇ ਹੋ ਗਏ ਮਾੜੇ ਮੋਟੇ। ਤੇ ਆਪਾਂ ਆਹ ਪਾਣੀ ਧੋ ਕੇ ਕੱਢਾਂਗੇ ਕੇਰਾਂ ਇੱਕ ਵਾਰ, ਦੋ ਵਾਰਾਂ, ਦੋ ਤਿੰਨ ਵਾਰਾਂ ਧੋਵਾਂਗੇ ਇਹਨਾਂ ਨੂੰ ਆਪਾਂ। ਵਿੱਚ ਕੋਈ ਡੋਕਾ ਡੌਲਾ ਹੈ ਤਾਂ ਉਹ ਵੀ ਨਿਕਲ ਜੂਗਾ। ਜਦੋਂ ਪਾਣੀ ਜਮਾ ਸਾਫ਼ ਨਿਕਲਣ ਲੱਗ ਗਿਆ, ਉਦੋਂ ਆਪਾਂ ਵੇਖੇ ਨਾ ਵੀ ਧੋਣੋਂ ਹਟ ਜਾਂਗੇ। ਇੱਕ ਵਾਰ ਹੋਰ ਧੋਵਾਂਗੇ। ਖੀਰ ਬਹੁਤ ਵਧੀਆ ਬਣਾਵਾਂਗੇ ਆਪਾਂ, ਖੋਏ ਵਰਗੀ। ਜਿਸ ਤਰ੍ਹਾਂ ਦਾ ਖੋਆ ਹੁੰਦਾ, ਇਸ ਤਰ੍ਹਾਂ ਦੀ ਖੀਰ ਬਣਾਵਾਂਗੇ ਆਪਾਂ। ਚੌਲ ਦੇਖੇ ਕਿੱਡੇ ਸਾਫ਼ ਹੋ ਗਏ, ਚਿੱਟੇ ਹੋ ਗਏ ਚੌਲ, ਤੇ ਜਿਹੜੇ ਥੋੜੇ ਜਿਹੇ ਪੀਲੇ ਚੌਲ, ਉਹਨਾਂ ਦਾ ਤਾਂ ਰੰਗ ਹੀ ਇਹੋ ਜਿਹਾ ਹੈ। ਚੌਲ ਥੋੜੇ ਜਿਹੇ ਇਹਦੇ ਵਿੱਚ ਡਿੱਗ ਪਏ, ਆਪਾਂ ਕੱਢ ਲਾਂਗੇ। ਪਾਣੀ ਸਾਫ਼ ਹੀ ਹੈ, ਭਾਂਡਾ ਵੀ ਸਾਫ਼ ਹੈ। ਇੱਕ ਵਾਰ ਹੋਰ ਧੋਵਾਂਗੇ।
ਪਾਣੀ ਸਾਫ਼ ਨਿਕਲਣ ਲੱਗ ਗਿਆ ਹੁਣ, ਚਿੱਟਾ ਪਾਣੀ। ਚੌਲ ਆਪਾਂ ਸਾਫ਼ ਕਰ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਅੱਧੀ ਗੜਵੀ ਪਾਣੀ ਦੀ ਪਾਵਾਂਗੇ ਆਪਾਂ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਚੌਲ ਪਾਵਾਂਗੇ। ਲਓ, ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਚੌਲ ਪਾਵਾਂਗੇ। ਇਹ ਆਪਾਂ ਦਸ ਮਿੰਟ ਪਾਣੀ 'ਚ ਰਿੰਨਾਂਗੇ ਤੇ ਜਦੋਂ ਪਾਣੀ ਸੁੱਕ ਗਿਆ, ਫਿਰ ਆਪਾਂ ਦੁੱਧ ਪਾਵਾਂਗੇ, ਉੱਤੋਂ ਢੱਕ ਦਿਆਂਗੇ। ਓਨੇ ਆਪਾਂ ਦੁੱਧ ਤੋਂ ਮਲਾਈ ਲਾਹੁਣੇ ਆ। ਦੁੱਧ ਗਰਮ ਕਰਕੇ ਰੱਖਿਆ ਹੋਇਆ ਸੀਗਾ। ਲਓ, ਚੌਲ ਆਪਣੇ ਰਿੱਝ ਗਏ ਕੁਛ, ਪਾਣੀ ਸੁੱਕ ਗਿਆ ਤੇ ਹੁਣ ਜਿੰਨਾ ਕੁ ਲੋੜ ਹੈ ਦੁੱਧ, ਆਪਾਂ ਓਨਾ ਕੁ ਪਾਵਾਂਗੇ। ਦੁੱਧ ਡੇਢ ਕਿਲੋ ਹੈ ਤੇ ਆਪਾਂ ਰੱਖਾਂਗੇ ਦੁੱਧ, ਸਾਰਾ ਨਹੀਂ ਪਾਉਂਦੇ। ਆਪਾਂ ਹੁਣ ਪੰਜ ਮਿੰਟਾਂ ਬਾਅਦ ਵੇਖਾਂਗੇ। ਲਓ, ਦਸ ਮਿੰਟ ਹੋ ਗਏ ਦੁੱਧ ਪਾਏ ਨੂੰ ਤੇ ਹੁਣ ਆਪਾਂ ਦਾਖਾਂ ਤੇ ਇਲਾਇਚੀਆਂ ਤੇ ਲੌਂਗ ਪਾਵਾਂਗੇ। ਦੁੱਧ ਬਹੁਤ ਵਧੀਆ ਰਿੱਝੀ ਜਾਂਦਾ ਹੈ। ਇਲਾਇਚੀਆਂ ਆਪਾਂ ਤੋੜ ਕੇ ਪਾਵਾਂਗੇ।
ਦੋ ਲੌਂਗ ਤੋੜ ਕੇ ਪਾਵਾਂਗੇ। ਖੀਰ ਬਹੁਤ ਵਧੀਆ ਬਣੂਗੀ। ਹੁਣ ਆਪਾਂ ਦਾਖਾਂ ਪਾਵਾਂਗੇ। ਨਾਲ ਹੀ ਹੁਣ ਆਪਾਂ ਖੰਡ ਪਾ ਦਿਆਂਗੇ। ਖੀਰ ਬਹੁਤ ਵਧੀਆ ਖੋਏ ਵਰਗੀ ਖੀਰ ਬਣੀ ਹੋਈ ਹੈ, ਬਹੁਤ ਵਧੀਆ ਬਣੀ ਹੈ। ਆਪਾਂ ਤਾਂ ਦੋ ਤਿੰਨ ਮਿੰਟ ਸੇਕ ਹੋਰ ਲਵਾਵਾਂਗੇ, ਫੇਰ ਲਾਹ ਲਾਂਗੇ। ਹਾਲੇ ਹੋਰ ਰਿੱਝੂਗੀ ਸਵਾਰ ਕੇ। ਖੀਰ ਆਪਣੀ ਬਹੁਤ ਵਧੀਆ ਬਣ ਗਈ। ਹੁਣ ਆਪਾਂ ਲਾਹਵਾਂਗੇ। ਬਹੁਤ ਵਧੀਆ ਬਣੀ ਹੈ ਖੀਰ ਖੋਏ ਵਰਗੀ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਖੀਰ, ਬਹੁਤ ਵਧੀਆ ਬਣੀ ਹੈ। ਜਿਹਨੇ ਜਿਹਨੇ ਖਾਣੀ ਆ, ਆ ਜਾਓ। ਬਹੁਤ ਵਧੀਆ ਖੀਰ ਬਣੀ ਹੈ ਖੋਏ ਵਰਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।